ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਕੈਂਟ ਦੀ ਪੁਲਿਸ ਦੇ ਵੱਲੋਂ ਇੱਕ ਅਜਿਹੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਵੱਲੋਂ ਪੁਲਿਸ ਦੇ ਕੰਟਰੋਲ ਰੂਮ ਦੇ ਉੱਪਰ ਆਪਣੇ ਨਾਲ ਲੁੱਟ ਹੋਣ ਦੀ ਇਤਲਾਹ ਦਿੱਤੀ ਗਈ ਸੀ, ਜੋ ਕਿ ਜਾਂਚ ਪੜਤਾਲ ਤੋਂ ਬਾਅਦ ਝੂਠੀ ਨਿਕਲੀ। ਐਸਪੀ ਸਿਟੀ ਦੇ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਬੀਤੇ ਦਿਨੀ ਭੁੱਚੋ ਮੰਡੀ ਏਰੀਏ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਕੰਟਰੋਲ ਰੂਮ ਤੇ ਸੂਚਨਾ ਦਿੱਤੀ ਗਈ ਸੀ ਕਿ ਉਸ ਦੇ ਨਾਲ ਲੱਖਾਂ ਰੁਪਏ ਦੀ ਲੁੱਟ ਹੋ ਗਈ ਹੈ, ਜਿਸ ਤੋਂ ਬਾਅਦ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਦੇ ਵੱਲੋਂ ਜਦੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਗਈ ਤਾਂ ਗਈ ਸੂਚਨਾ ਝੂਠੀ ਨਿਕਲੀ ਅਤੇ ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਇਸ ਨੌਜਵਾਨ ਦੇ ਵੱਲੋਂ ਘਰੋਂ ਕਿਸੇ ਕੰਮ ਨੂੰ ਮਿਲੇ ਪੈਸਿਆਂ ਨੂੰ ਕਿਸੇ ਹੋਰ ਕੰਮ ਦੇ ਵਿੱਚ ਵਰਤ ਲਿਆ ਗਿਆ ਅਤੇ ਜਵਾਬਦੇਹੀ ਤੋਂ ਬਚਣ ਦੇ ਲਈ ਇਸ ਦੇ ਵੱਲੋਂ ਲੁੱਟ ਦੀ ਝੂਠੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਇਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਐਸਪੀ ਸਿਟੀ ਦੇ ਵੱਲੋਂ ਇਹ ਵੀ ਸਾਫ਼ ਕੀਤਾ ਗਿਆ ਕਿ ਕੰਟਰੋਲ ਰੂਮ ਦੇ ਉੱਪਰ ਝੂਠੀਆਂ ਇਤਲਾਹਾਂ ਨਾ ਦਿੱਤੀਆਂ ਜਾਣ, ਨਹੀਂ ਤਾਂ ਕਾਨੂੰਨ ਅਨੁਸਾਰ ਸੂਚਨਾ ਦੇਣ ਵਾਲੇ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਅੱਜ ਤਕਰੀਬਨ ਢਾਈ ਵਜੇ ਦੇ ਕਰੀਬ ਇੱਕ ਅਰਸ਼ਦੀਪ ਨਾਮ ਦੇ ਲੜਕੇ ਨੇ ਜਿਹੜੇ ਹੈਗੀ ਹੈ ਕਾਲ ਕੀਤੀ ਸੀਗੀ ਕੰਟਰੋਲ ਰੂਮ ਅ, ਜ਼ਿਲ੍ਹਾ ਪੁਲਿਸ ਬਠਿੰਡਾ ਦੇ ਉੱਪਰ ਕਿ ਮੇਰੇ ਨਾਲ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਜਿਹੜੀ ਹੈਗੀ ਸਨੈਚਿੰਗ ਦੀ ਵਾਰਦਾਤ ਹੋ ਗਈ ਹੈ ਤੇ ਅ, ਜਿਹੜੀ ਹੈਗੀ ਹੈ ਇਸਨੇ ਅੱਜ ਐਸਬੀਆਈ ਤੋਂ ਕਹਿੰਦਾ ਮੈਂ ਪੈਸੇ ਕਢਵਾ ਕੇ ਜਦੋਂ ਅ, ਜਾ ਰਿਹਾ ਸੀਗਾ ਤਾਂ ਪੁੱਚੋ ਆਊਟਲੈਟ ਦੇ ਕੋਲ ਜਾ ਕੇ ਇੱਕ ਮੋਟਰਸਾਈਕਲ ਸਵਾਰ ਤੋਂ ਇਸਨੇ ਕਹਿੰਦਾ ਮੈਂ ਲਿਫਟ ਲਈ। ਲਿਫਟ ਲੈਣ ਤੋਂ ਬਾਅਦ ਉੱਥੇ ਅ, ਉਸਨੇ ਪਹਿਲਾਂ ਆਪਣੇ ਦੋ ਦੋਸਤਾਂ ਨੂੰ ਹੋਰ ਬੁਲਾ ਲਿਆ ਤੇ ਮੇਰੇ ਸਿਰ ਦੇ ਵਿੱਚ ਉਹਨਾਂ ਨੇ ਸੱਟ ਮਾਰੀ ਤੇ ਮੇਰੇ ਕੋਲ ਇੱਕ ਲੱਖ ਵੀਹ ਹਜ਼ਾਰ ਰੁਪਈਆ ਲੈ- ਖੋਹ ਕੇ ਜਿਹੜੇ ਹੈਗੇ ਲੈ ਗਏ। ਇਸ ਤੇ ਇੱਕ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਕੈਂਟ ਦੀ ਟੀਮ ਵੱਲੋਂ ਮੌਕਾ ਐਸਐਚਓ ਕੈਂਟ ਵੱਲੋਂ ਮੌਕਾ ਪਰ ਪਹੁੰਚ ਕੇ ਤਫਤੀਸ਼ ਕੀਤੀ ਗਈ। ਸੋ ਪਹਿਲੀ ਮੁੱਢਲੀ ਤਫਤੀਸ਼ ਦੇ ਵਿੱਚ ਇਹ ਪਾਇਆ ਗਿਆ ਕਿ ਜਿਹੜੀ ਇਹ ਇਹਨੇ ਅੱਜ ਕਿਹਾ ਸੀ ਵੀ ਮੈਂ ਐਸਬੀਆਈ ਬੈਂਕ ਦੇ ਵਿੱਚੋਂ ਇੱਕ ਲੱਖ ਵੀਹ ਹਜ਼ਾਰ ਰੁਪਏ ਕਢਵਾਇਆ ਹੈ, ਉਸ ਦੀ ਤਫਤੀਸ਼ ਦੇ ਸੰਬੰਧ ਵਿੱਚ ਜਦੋਂ ਬੈਂਕ ਦੇ ਵਿੱਚੋਂ ਡਿਟੇਲਸ ਚੈੱਕ ਕੀਤੀ ਗਈ ਤਾਂ ਪਤਾ ਲੱਗਿਆ ਕਿ ਅੱਜ ਇਸਨੇ ਕੋਈ ਵੀ ਟ੍ਰਾਂਜੈਕਸ਼ਨ ਜਿਹੜੀ ਹੈਗੀ ਬੈਂਕ ਦੇ ਵਿੱਚ ਨਹੀਂ ਕੀਤੀ ਸੀਗੀ। ਸੋ ਥੋੜਾ ਸ਼ੱਕ ਹੋਣ ਪਰ ਦੁਬਾਰਾ ਜਦੋਂ ਸੀਸੀਟੀਵੀ ਫੁਟੇਜ ਐਂਡ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਨ ਤੋਂ ਪਤਾ ਲੱਗਿਆ ਕਿ ਇਹ ਜਿਹੜਾ ਹੈਗਾ ਇਸਨੇ ਇਹ ਘਰੋਂ ਜਿਹੜੇ ਹੈਗੇ ਪੈਸੇ ਲਏ ਸੀਗੇ ਕੁਝ ਦਿਨ ਪਹਿਲਾਂ, ਤਾਂ ਉਸ ਨੂੰ ਪੈਸਿਆਂ ਨੂੰ ਆਪਣੇ ਲੋੜ ਵਿੱਚ ਵਰਤ ਗਿਆ ਸੀਗਾ ਤੇ ਹੁਣ ਘਰੋਂ ਡਰਦਾ ਸੀਗਾ ਕਿ ਮੈਨੂੰ ਜਿਹੜੀ ਹੈਗੀ ਮੇਰੇ ਪੇਰੈਂਟਸ ਵਾਰ-ਵਾਰ ਪੈਸੇ ਮੰਗ ਰਹੇ ਸੀਗੇ, ਤੇ ਉਸ ਦੀ ਅਹ, ਚੀਜ਼ ਦੇ ਵਿੱਚ ਹੀ ਜਿਹੜੀ ਹੈਗੀ ਇਸਨੇ ਇੱਕ ਝੂਠੀ ਸਟੋਰੀ ਬਣਾ ਕੇ ਜਿਹੜਾ ਹੈਗਾ ਇੱਕ ਝੂਠੀ ਇਨਫੋਰਮੇਸ਼ਨ ਜਿਹੜੀ ਹੈਗੀ ਦਿੱਤੀ ਹੈ। ਸੋ ਇਹਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਇਹਦੇ ਖਿਲਾਫ ਜਿਹੜੀ ਹੈਗੀ ਬਣਦੀ ਜਿਹੜੀ ਹੈਗੀ ਹੈ ਐਕਸ਼ਨ ਹੈਗਾ ਜਿਹੜਾ ਥਾਣਾ ਕੈਂਟ ਦੇ ਵਿੱਚ ਦੇ ਖਿਲਾਫ ਲਿਆ ਜਾਊਗਾ, ਜਿਹੜੀ ਇਹਨੇ ਝੂਠੀ ਇਨਫੋਰਮੇਸ਼ਨ ਸਾਡੇ ਕੰਟਰੋਲ ਰੂਮ ਦੇ ਉੱਪਰ ਦਿੱਤੀ ਸੀਗੀ।
ਕੀ ਕਰਦਾ ਕੀ ਹੈ ਜੀ?
ਇਹ ਆਦੇਸ਼ ਹਸਪੀਟਲ ਦੇ ਵਿੱਚ ਅਟੈਂਡੈਂਟ ਦਾ ਕੰਮ ਕਰਦਾ ਅ, ਅ, ਆਪਣੇ ਜਿਹੜੇ ਅ, ਭੁੱਚੋ ਦੇ ਵਿੱਚ। ਸੋ ਅ, ਨਾਲ ਹੀ ਅਸੀਂ ਇਹ ਵੀ ਮੈਸੇਜ ਦੇਣਾ ਚਾਹਾਂਗੇ ਕਿ ਕੋਈ ਵੀ ਇਨਫੋਰਮੇਸ਼ਨ ਜਦੋਂ ਕੰਟਰੋਲ ਰੂਮ ਦੇ ਉੱਪਰ ਅ, ਦਿੰਦੇ ਹੋ ਤਾਂ ਉਹ ਅਥੈਂਟੀਕੇਟ ਹੋਣੀ ਚਾਹੀਦੀ ਹੈ। ਜਿਹੜਾ ਵੀ ਬੰਦਾ ਕਿਸੇ ਤਰ੍ਹਾਂ ਦੀ ਝੂਠੀ ਇਨਫੋਰਮੇਸ਼ਨ ਦਊਗਾ ਜਾਂ ਕੋਈ ਅ, ਗਲਤ ਜਿਹੜੀ ਹੈਗੀ ਹੈ, ਸ਼ਰਾਰਤੀ ਜਿਹੜੀ ਹੈਗੀ ਤ- ਤਰ੍ਹਾਂ ਦੀ ਅਫਵਾਹ ਫੈਲਾਊਗਾ, ਤਾਂ ਉਹਦੇ ਖਿਲਾਫ ਅਸੀਂ ਸਖਤ ਜਿਹੜੀ ਹੈਗੀ ਕਾਰਵਾਈ ਕਰਾਂਗੇ ਤੇ ਇਸ ਇਸ ਨੂੰ ਵੀ ਅਸੀਂ ਜਿਹੜੀ ਹੈਗੀ ਥਾਣਾ ਕੈਂਟ ਦੇ ਵਿੱਚ ਇਹਨੂੰ ਅਸੀਂ ਰਾਉਂਡ ਅਪ ਕਰਕੇ ਇਹਦੇ ਖਿਲਾਫ ਬਣਦਾ ਐਕਸ਼ਨ ਲੈ ਰਹੇ ਹਾਂ।
ਤੇ ਪੈਸਾ ਨੇ ਨਸ਼ੇ ਨੁਸ਼ੇ ਦੇ ਵਾਸਤੇ ਵਰਤਿਆ, ਕੁਝ ਪਤਾ ਲੱਗਿਆ ਕਿਸੇ ਚੀਜ਼ ਦਾ?
ਨਹੀਂ, ਇਹਨੇ ਜਿਹੜੀ ਹੈਗੀ ਆਪਣੇ ਅ, ਐਸ਼ੋਰਾਮ ਦੇ ਵਿੱਚ ਵਰਤ ਲਿਆ ਸੀਗਾ। ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਕਰੀਬ ਜਿਹੜੀ ਹੈਗੀ ਅਮਾਉਂਟ ਇਹਨੇ ਅ, ਜਿਵੇਂ ਆਪਣੇ ਫਰੈਂਡਸ ਦੇ ਨਾਲ ਪਾਰਟੀਆਂ ਵਗੈਰਾ ਕਰ ਲਈਆਂ, ਤਾਂ ਹੁਣ ਇਹਦੇ ਕੋਲ ਪੈਸੇ ਨਹੀਂ ਸੀ। ਜਦੋਂ ਪੇਰੈਂਟਸ ਨੇ ਮੰਗੇ ਤਾਂ ਇਹ ਬਹਾਨੇ ਬਣਾ ਰਿਹਾ ਸੀਗਾ ਕਿ ਕੋਈ ਨਹੀਂ, ਮੈਂ ਲੈ ਕੇ ਦੇ ਦੂੰਗਾ। ਤਾਂ ਅੱਜ ਉਸ ਨੂੰ ਕਵਰ ਕਰਨ ਲਈ ਜਿਹੜੀ ਹੈਗੀ ਇਸਨੇ ਅੱਜ ਇਹ ਇਹ ਜਿਹੜੀ ਸਟੋਰੀ ਜਿਹੜੀ ਹੈਗੀ ਮੇਡ ਅਪ ਕੀਤੀ ਹੈ।